ਹਾਂਜੀ।
ਹਾਂਜੀ ਬਾਈ ਜੀ, ਇੱਕ ਸਵਾਲ ਹੋਰ ਸੀਗਾ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਕਿਰਤ ਕਰੋ।
ਹਾਂਜੀ।
ਤੁਹਾਡੇ ਇਸ ਬਾਰੇ ਕੀ ਵਿਚਾਰ ਹੈ?
ਕਿਰਤ ਕਰਨਾ ਜੀ, ਮਹਾਰਾਜ ਨੇ ਕਿਰਤ ਕਰਨ ਨੂੰ ਤਾਂ ਕਿਹਾ, ਪਰ ਅਸੀਂ ਕਿਰਤ ਕਰਨ ਦਾ ਜਿਹੜਾ ਸਿਸਟਮ ਸੀਗਾ ਉਹਨੂੰ ਆਪਦੇ ਤਰੀਕੇ ਨਾਲ ਹੀ ਲੈ ਗਏ ਹਾਂ। ਕਿਰਤ ਕਰਨਾ ਹੁੰਦਾ ਵੀ 5-4 ਘੰਟੇ ਕੰਮ ਕੀਤਾ, ਆਪਦੇ ਰੁਜ਼ਗਾਰ ਜੋਗਾ ਕਰ ਲਿਆ, ਕਿਸੇ ਦਾ ਦੇਣਾ ਲੈਣਾ ਨਹੀਂ, ਕੋਈ ਕਰਜ਼ਾ ਨਹੀਂ ਸਿਰ ਤੇ, ਆਪਦਾ ਕੰਮ ਕਰਕੇ ਆ ਗਏ, ਬਾਣੀ ਬੰਦਗੀ ਤੇ ਸਿਮਰਨ ਕੀਤਾ। ਕਿਰਤ ਕਰਨ ਦਾ ਇਹ ਨਹੀਂ ਕਿਹਾ ਜੀ ਸਵੇਰੇ 8 ਵਜੇ ਉੱਠ ਕੇ ਜਾ ਵੜੋ ਤੇ ਰਾਤ ਨੂੰ ਥੱਕੇ ਹੋ ਕੇ 8-9 ਵਜੇ ਆ ਕੇ ਡਿੱਗ ਪਓ, ਵੀ ਰਾਤ ਨੂੰ ਉੱਠ ਕੇ ਨਾ ਤੁਸੀਂ ਬੰਦਗੀ ਕਰੋ ਤੇ ਨਾ ਤੜਕੇ ਉੱਠ ਕੇ ਸਿਮਰਨ ਤੇ ਨਾ, ਮਤਲਬ ਕਿਰਤ ਦਾ ਮਸਲਾ ਇਹ ਸੀ ਵੀ ਤੁਸੀਂ 5-7 ਘੰਟੇ ਦਾ ਕੰਮ ਕਰਕੇ ਆਪਦਾ ਰੋਟੀ ਦਾ ਜੁਗਾੜ ਕਰ ਲਓ। ਕੋਈ ਇਹ ਨਹੀਂ ਕਿਰਤ ਦਾ ਮਸਲਾ ਆਇਆ ਸੀ ਕੀ ਕੀਤਾ ਕਿਰਤ। ਹੁਣ ਕਈ ਸਾਨੂੰ ਗੁਰਮੁਖ ਮਿਲਣਗੇ, ਕਹਿਣਗੇ ਉਹ ਭਾਜੀ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿਰਤ ਕਰੋ ਤੇ ਵੰਡ ਛਕੋ। ਮੈਂ ਕਿਹਾ ਮਹਾਰਾਜ ਨੇ ਜੇ ਕਿਰਤ ਕਰੋ ਵੰਡ ਛਕੋ ਕਿਹਾ ਹੁੰਦਾ ਤੇ ਮਹਾਰਾਜ ਨੇ ਉਦਾਸੀਆਂ ਨਹੀਂ ਕਰਨੀਆਂ ਸੀ। ਅਖੀਰਲੇ ਸਮੇਂ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਆਪਣਾ ਜਿਹੜਾ ਹਲ ਚਲਾਇਆ, ਪਹਿਲਾਂ ਉਦੋਂ ਪਹਿਲਾਂ ਉਦਾਸੀਆਂ ਕੀਤੀਆਂ, ਬਾਣੀ ਬੰਦਗੀ ਦੇ ਵਿੱਚ ਰਹੇ ਆ ਤੇ ਮਾਲਕ ਦਾ ਆਨੰਦ ਲਿਆ। ਦੂਜੀ ਗੱਲ ਇਹ ਹੈ ਵੀ ਜਿਹੜਾ ਤੁਸੀਂ ਸਿਸਟਮ ਹੁੰਦਾ, ਹੁਣ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਆਪ ਪਰਮਾਤਮਾ ਸੀ, ਕੰਮ ਹੁੰਦਾ 5-4 ਘੰਟਿਆਂ ਦਾ, 8 ਘੰਟਿਆਂ ਦਾ, ਗੋਰੇ ਤਾਂ 8 ਘੰਟੇ ਕਰਦੇ। ਸਾਡੇ ਬੰਦੇ ਕੀ ਕਰਦੇ ਵੀ ਸੁਬਾਹ 7-8 ਵਜੇ ਕੰਮ ਤੇ ਗਏ ਤੇ ਰਾਤ ਨੂੰ ਆ ਕੇ ਥੱਕ ਕੇ ਸੌਂ ਗਏ, ਸਵੇਰੇ ਉੱਠ ਕੇ ਫੇਰ ਕੰਮ ਤੇ ਚਲੇ ਗਏ। ਤੇ ਮਹਾਰਾਜ ਕਹਿੰਦੇ ਇਹ ਤਾਂ ਜਾਨਵਰ ਵਾਲੀ ਜ਼ਿੰਦਗੀ ਹੋਈ। ਜਿਵੇਂ ਮਹਾਰਾਜ ਕਹਿੰਦੇ ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮ ਹੈ ਹਾਰਿਓ। ਮਹਾਰਾਜ ਕਹਿੰਦੇ ਪੇਟ ਭਰਿਆ, ਪਸ਼ੂਆਂ ਦੀ ਤਰ੍ਹਾਂ ਆ ਕੇ ਖਾ ਕੇ ਸੌਂ ਗਏ ਤੇ ਉੱਠ ਕੇ ਚਲੇ ਗਏ। ਜਿਹੜੀ ਵਿਚਾਰ ਮੈਂ ਤੁਹਾਨੂੰ ਕਰਦਾ ਪਿਆ ਗੁਰਬਾਣੀ ਦੇ ਵਿੱਚੋਂ ਹੀ ਤੁਹਾਨੂੰ ਵਿਚਾਰ ਕਰਦੇ ਆ, ਕੋਈ ਬਾਹਰ ਮੇਰੀ ਨਿੱਜੀ ਵਿਚਾਰ ਨਹੀਂ ਵੀ ਮੈਂ ਤੁਹਾਨੂੰ ਆਪਦੇ ਕੋਲੋਂ ਇੱਧਰ ਉੱਧਰ ਦੀ ਗੱਲ ਕਰਾਂ।
ਸਿਮਰਨ ਭੁੱਲ ਹੀ ਗਏ,
ਹੁਣ ਤੁਸੀਂ ਵੇਖ ਲਓ ਗੁਰਬਾਣੀ ਦੀ ਧੋਖਾ ਜਿਹੜੀ ਤੁਹਾਨੂੰ ਦੱਸੀ ਹੈ, ਕਿਰਤ ਕਰਨ ਵਾਸਤੇ ਕਿਹਾ, ਪਰ ਓਨਾ ਕੁ ਕੰਮ ਕਰਨ ਨੂੰ ਕਿਹਾ ਵੀ ਸਮੇਂ ਨਾਲ ਆਪਦਾ ਘਰੇ ਆਓ, ਆ ਕੇ ਟਾਈਮ ਨਾਲ ਸੌਂਵੋ, ਟਾਈਮ ਨਾਲ ਉੱਠੋ, ਆਪਦੀ ਬਾਣੀ ਬੰਦਗੀ ਤੇ ਜ਼ਿੰਦਗੀ ਦਾ ਆਨੰਦ ਲਓ। ਬਾਕੀ ਜਿਹੜੀ ਵਿਚਾਰ ਆ ਕੋਈ ਵੀ ਤੁਸੀਂ, ਜੋ ਮੈਨੂੰ ਮਾਲਕ ਨੇ ਜਿੰਨੀ ਕੁ ਸੁਮੱਤ ਬਖਸ਼ੀ ਹੈ ਮੈਂ ਤੁਹਾਨੂੰ ਉਸ ਹਿਸਾਬ ਨਾਲ ਵਿਚਾਰ ਰਿਹਾ।
ਸਿਮਰਨ ਕਰਨਾ।
ਹਾਂਜੀ।
ਠੀਕ ਹੈ ਜੀ ਮਹਾਰਾਜ, ਇੱਕ ਹੋਰ ਸਵਾਲ ਹੈ ਜੀ।
ਹਾਂਜੀ।
ਆਏ ਸੰਗਤਾਂ ਵੱਲੋਂ ਕੋਈ ਬਾਹਰ ਦੇਸ਼ ਕੋਈ ਯੂਰਪ ਦੇ ਆਪਣੇ ਕੋਈ ਗੁਰਮੁਖ ਵੀਰ ਆ, ਉਹਨਾਂ ਨੇ ਪੁੱਛਿਆ ਸੀਗਾ ਵੀ ਅਸੀਂ ਯਾਨੀ ਕਿ ਬਾਹਰ ਉਹਨਾਂ ਨੇ ਨੋਟ ਕੀਤਾ ਵੀ ਬਹੁਤ ਸਾਰੇ ਲੋਕ ਯਾਨੀ ਕਿ 90% ਦੇ ਕਰੀਬ ਹੀ ਲੋਕ ਡਿਪਰੈਸ਼ਨ 'ਚ ਆ।
ਹਾਂਜੀ। ਹਾਂਜੀ।
ਇਹਦੀ ਕੀ ਕਾਰਨ ਆ, ਕੀ ਵਜ੍ਹਾ ਇਹਦੀ?
ਡਿਪਰੈਸ਼ਨ ਭਾਜੀ ਪਹਿਲਾਂ ਤਾਂ ਤੁਹਾਨੂੰ ਇਹ ਵੇਖਣਾ ਪਊਗਾ ਵੀ ਡਿਪਰੈਸ਼ਨ ਹੈ ਕੀ ਆ। ਡਿਪਰੈਸ਼ਨ ਇੱਕ ਸੋਚ ਹੈ, ਇੱਕ ਵਧੇ ਹੋਏ ਫੁਰਨੇ, ਥਾਟਸ, ਖਿਆਲ ਹੈ। ਇੱਕ ਚੀਜ਼ ਨੂੰ ਵਾਰ-ਵਾਰ ਸੋਚਣਾ ਡਿਪਰੈਸ਼ਨ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਨਾ ਵਾਰ-ਵਾਰ ਸੋਚੀ ਜਾਂਦੇ, ਸੋਚੀ ਜਾਂਦੇ, ਮੰਨ ਲਓ ਕੋਈ ਇਨਸਾਨ ਹੈ, ਉਹਨੇ ਗੱਡੀ ਲੌਕ ਕਰਤੀ, ਉਹ ਦੋ ਵਾਰੀ ਆ ਕੇ ਲੌਕ ਚੈੱਕ ਕਰੂਗਾ, ਲੌਕ ਲੱਗਿਆ ਕਿਤੇ ਰਹਿ ਤਾਂ ਨਹੀਂ ਗਿਆ। ਇਹ ਵੀ ਇੱਕ ਡਿਪਰੈਸ਼ਨ ਹੈ। ਕਿਸੇ ਨੇ ਕੋਈ ਮਾੜਾ ਚੰਗਾ ਕਹਿ ਤਾ, ਉਹ ਗੱਲ ਵਾਰ-ਵਾਰ ਦਿਲ 'ਚ ਲੈ ਜਾਊ, ਮੈਨੂੰ ਉਹ ਬੰਦੇ ਨੇ ਫਲਾਨੀ ਗੱਲ ਬੋਲੀ, ਮੈਨੂੰ ਆਹ ਕਿਹਾ, ਇਹ ਵੀ ਇੱਕ ਡਿਪਰੈਸ਼ਨ ਹੈ। ਡਿਪਰੈਸ਼ਨ ਦੇ ਕਈ ਕਾਰਨ ਹੈ। ਜਦੋਂ ਇਨਸਾਨ ਪਰਮਾਤਮਾ ਤੇ ਗੱਲ ਘੱਟ ਛੱਡੂਗਾ ਤੇ ਆਪ ਜ਼ਿੰਮੇਵਾਰੀ ਚੱਕੂਗਾ, ਉਦੋਂ ਇਨਸਾਨ ਨੂੰ ਡਿਪਰੈਸ਼ਨ ਹੋਊਗਾ। ਡਿਪਰੈਸ਼ਨ ਹੋਊਗਾ ਵੀ ਇੰਟੈਲੀਜੈਂਟ ਬੰਦਿਆਂ ਨੂੰ, ਇਹ ਵੀ ਦੇਖ ਲਿਓ। ਕਦੇ ਵੀ ਮੋਟੇ ਦਿਮਾਗ ਵਾਲੇ ਬੰਦੇ ਨੂੰ ਡਿਪਰੈਸ਼ਨ ਨਹੀਂ ਹੋਊਗਾ। ਤੁਸੀਂ ਵੇਖੋ ਵੀ ਇੱਕ ਦਿਹਾੜੀਦਾਰ ਬੰਦਾ, ਉਹ ਆਪਦਾ ਦਿਹਾੜੀ ਕਰਦਾ, ਆ ਕੇ ਥੱਕਿਆ ਟੁੱਟਿਆ ਆ ਕੇ ਆਪਦਾ ਉਹਨੇ ਖਾਧਾ ਪੀਤਾ, ਉਹਦੀ ਇੱਕ ਰੂਟੀਨ ਆ ਕੇ ਸੌਂ ਗਿਆ, ਉਹਨੂੰ ਡਿਪਰੈਸ਼ਨ ਹੋਣਾ ਹੀ ਨਹੀਂ, ਕਿਉਂਕਿ ਉਹਨੇ ਪ੍ਰੋਗਰੈਸ ਬਾਰੇ ਸੋਚਣਾ ਵੀ ਨਹੀਂ, ਮੈਂ ਯਾਰ ਕੋਈ ਘਰ ਬਣਾਉਣਾ, ਕੋਈ ਜ਼ਮੀਨ ਜਾਇਦਾਦ ਬਣਾਉਣੀ ਆ ਜਾਂ ਕੁਛ ਕਰਨਾ ਜਾਂ ਬੱਚੇ ਪੜ੍ਹਾਉਣੇ, ਉਹਨੂੰ ਇਹ ਚੀਜ਼ ਨਾਲ ਨਹੀਂ, ਉਹਨੂੰ ਆਪਦੇ ਖਾਣ ਪੀਣ ਨਾਲ।
ਹੂੰ
ਹੁਣ ਇਹੋ ਜਿਹੇ ਬੰਦੇ ਨੂੰ ਡਿਪਰੈਸ਼ਨ ਕਿੱਥੇ ਹੋਊਗਾ? ਡਿਪਰੈਸ਼ਨ ਜਿਹੜੇ ਸੈਂਸਟਿਵ ਬੰਦੇ ਹੁੰਦੇ ਆ, ਚੰਗੀ ਸੋਚ ਵਾਲੇ ਹੁੰਦੇ ਆ, ਉਲਝ ਜਾਂਦੇ ਆ ਉਹ, ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ, ਉਹਨਾਂ ਬੰਦਿਆਂ ਨੂੰ ਡਿਪਰੈਸ਼ਨ ਹੁੰਦਾ। ਫਿਰ ਉਹ ਸੋਚ ਸੋਚ ਕੇ ਕਹਿੰਦੇ ਜੀ ਮੇਰੀ ਬੇਟੀ ਆ, ਇਹਦਾ ਵਿਆਹ ਚੰਗੇ ਘਰ ਹੋ ਜੇ, ਮੇਰਾ ਮੁੰਡਾ ਜੀ ਇਹ ਸੁਧਰ ਜੇ, ਮੇਰੇ ਰਿਸ਼ਤੇਦਾਰ ਮੈਨੂੰ ਇੱਦਾਂ ਕਹਿੰਦੇ, ਮੈਂ ਸਾਰੀ ਜ਼ਿੰਦਗੀ ਜੀ ਲੋਕਾਂ ਦਾ ਕੀਤਾ, ਲੋਕਾਂ ਨੇ ਮੇਰੇ ਨਾਲ ਮਾੜੀ ਕੀਤੀ ਆ, ਮੈਨੂੰ ਧੋਖਾ ਦਿੱਤਾ। ਉਹ ਆਪਦੇ ਖਿਆਲਾਂ ਦੇ ਵਿੱਚ ਇੱਕ ਦਾਇਰਾ ਬਣਾ ਲੈਂਦੇ ਆ, ਇੱਕ ਕੰਧ ਖੜ੍ਹੀ ਕਰ ਲੈਂਦੇ ਆ ਜਿਹਦੇ ਤੋਂ ਬਾਹਰ ਨਿਕਲ ਕੇ ਨਹੀਂ ਦੇਖ ਸਕਦੇ। ਉਹ ਐਂ ਸੋਚਣ ਲੱਗ ਜਾਂਦੇ ਆ ਮਨ ਦੇ ਵਿੱਚ ਵੀ ਪਤਾ ਨਹੀਂ ਯਾਰ ਸਾਰੀ ਦੁਨੀਆ ਹੀ ਮਾੜੀ ਆ। ਦੁਨੀਆ ਨਹੀਂ ਮਾੜੀ ਹੈਗੀ, ਸਾਡਾ ਦੇਖਣ ਦਾ ਨਜ਼ਰੀਆ। ਜੇ ਤੁਸੀਂ ਹੁਣ ਐਨਕਾਂ ਹੀ ਲਾਲ ਰੰਗ ਦੀਆਂ ਲਾਈਆਂ ਤਾਂ ਤੁਹਾਨੂੰ ਸਾਰੀ ਦੁਨੀਆ ਲਾਲ ਹੀ ਦਿਖੂਗੀ, ਤੇ ਜੇ ਤੁਸੀਂ ਕਾਲੀਆਂ ਲਾਈਆਂ ਤਾਂ ਤੁਹਾਨੂੰ ਉਹੋ ਜਿਹਾ ਦਿਖੂਗਾ। ਸਾਡੀ ਨਜ਼ਰੀਏ ਦਾ ਫਰਕ ਹੈ, ਜੈਸੀ ਦ੍ਰਿਸ਼ਟ ਹੈ ਤੈਸੀ ਸ੍ਰਿਸ਼ਟ ਹੈ। ਦ੍ਰਿਸ਼ਟੀ ਦੇ ਨਾਲ ਹੀ ਸ੍ਰਿਸ਼ਟੀ ਚੱਲਦੀ ਹੈ। ਜੇ ਤੁਸੀਂ ਵੇਖਣ ਦਾ ਨਜ਼ਰੀਆ ਵੀ ਯਾਰ ਸਾਰੇ ਹੀ ਚੰਗੇ ਆ, ਤੇ ਮਹਾਰਾਜ ਨੇ ਤਾਂ ਕਿਹਾ ਵੀ ਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮਹਾਰਾਜ ਨੇ ਕਿਹਾ ਵੀ ਅਸੀਂ ਨਹੀਂ ਚੰਗੇ ਤੇ ਕੋਈ ਨਹੀਂ ਬੁਰਾ। ਅਸੀਂ ਕੀ ਕਹਿੰਦੇ ਜੀ ਅਗਲੇ ਅਸੀਂ ਚੰਗੇ ਆ, ਸਾਰੇ ਹੀ ਮਾੜੇ ਆ। ਤੁਹਾਡਾ ਜੇ ਕਿਸੇ ਨਾਲ ਕੋਈ ਮਤਭੇਦ ਹੈ, ਤੁਸੀਂ ਉਹ ਬੰਦੇ ਦੀ ਅਰਦਾਸ ਕਰੋ ਵੀ ਮਾਲਕਾ ਇਹਨੂੰ ਸੁਮੱਤ ਬਖਸ਼, ਇਹਦੀਆਂ ਗਲਤ ਫਹਿਮੀਆਂ ਜਿਹੜੀਆਂ ਇਹਦੀਆਂ ਦੂਰ ਹੋ ਜਾਣ, ਅਸੀਂ ਫਿਰ ਤੋਂ ਇਕੱਠੇ ਹੋ ਜਾਈਏ। ਨਾ ਕਿ ਤੁਸੀਂ ਉਹਦੇ ਨਾਲ ਵੱਧ ਘੱਟ ਕਰੋ, ਤੁਸੀਂ ਉਹ ਤੋਂ ਥੋੜ੍ਹਾ ਪਾਸੇ ਹੋ ਜਾਓ ਕੁਝ ਸਮੇਂ ਵਾਸਤੇ। ਜਦੋਂ ਸਪੇਸ ਪਊਗਾ ਉਦੋਂ ਫਿਰ ਉਹ ਤੁਹਾਡੀ ਅਹਿਮੀਅਤ ਤੁਹਾਨੂੰ ਪਤਾ ਲੱਗੂਗੀ ਵੀ ਯਾਰ ਇਹ ਬੰਦਾ ਮੇਰੇ ਵਾਸਤੇ ਕੀ ਸੀਗਾ, ਤੇ ਹੌਲੀ ਹੌਲੀ ਸਾਰਾ ਕੁਝ ਸਹੀ ਹੋ ਜਾਊਗਾ। ਡਿਪਰੈਸ਼ਨ ਦੇ ਕਾਰਨ ਹੁੰਦੇ ਜ਼ਿਆਦਾਤਰ ਕੋਈ ਆਪਣੇ ਔਲਾਦ ਤੋਂ ਹੀ ਬੰਦੇ ਦੁਖੀ ਹੁੰਦੇ ਜ਼ਿਆਦਾਤਰ, ਕੋਈ ਆਪਣੇ ਧੀਆਂ ਪੁੱਤਰਾਂ ਤੋਂ ਦੁਖੀ ਆ, ਕੋਈ ਕਿਸ ਗੱਲ ਤੋਂ ਦੁਖੀ ਆ। ਅਸੀਂ ਖੁਦ ਰੱਬ ਨਾ ਬਣੀਏ, ਅਸੀਂ ਕੋਸ਼ਿਸ਼ ਕਰੀਏ ਵੀ ਕੁਛ ਚੀਜ਼ਾਂ ਸਾਨੂੰ ਪਰਮਾਤਮਾ ਆਸਰੇ ਛੱਡਣੀਆਂ ਪੈਂਦੀਆਂ, ਮਿਹਨਤ ਅਸੀਂ ਕਰਨੀ ਹੈ। ਜਿਵੇਂ ਕਹਿੰਦੇ ਨਾ ਮਾਲੀ ਦਾ ਕੰਮ ਹੈ ਜਿਹੜਾ ਹੈਗਾ, ਉਹਨੇ ਤਾਂ ਬੂਟੇ ਲਾਉਣੇ ਆ ਤੇ ਫਲ ਫੁੱਲ ਆ ਜਿਹੜਾ ਉਹ ਮਾਲਕ ਨੇ ਲਾਉਣਾ। ਅਸੀਂ ਬੋਝ ਨਾ ਪਾਈਏ, ਆਪਦਾ ਕਰੀਏ, ਆਨੰਦ ਲਈਏ। ਜਦੋਂ ਸਾਡੇ ਖਿਆਲ ਵੱਧ ਜਾਂਦੀ, ਸੋਚ ਵੱਧ ਜਾਂਦੀ ਹੈ, ਮੇਰਾ ਮੰਨਣਾ ਇਹ ਆ ਵੀ ਤੁਹਾਨੂੰ 10 ਮਿੰਟਾਂ 'ਚ ਬੈੱਡ 'ਤੇ ਨੀਂਦ ਆਉਣੀ ਚਾਹੀਦੀ ਹੈ। ਮੇਰੇ ਭਾਅ ਦਾ ਹਰ ਉਹ ਬੰਦਾ ਬਿਮਾਰ ਆ ਮਾਨਸਿਕ ਰੋਗ 'ਤੇ ਜਿਹੜਾ 10 ਤੋਂ 20 ਮਿੰਟ ਦੇ ਵਿੱਚ ਸੌਂਦਾ ਨਹੀਂ ਨਾ ਬੈੱਡ 'ਤੇ 10-15 ਮਿੰਟਾਂ 'ਚ, ਮੇਰੇ ਭਾਅ ਦਾ ਉਹ ਮਾਨਸਿਕ ਰੋਗੀ ਆ, ਉਹ ਡਿਪਰੈਸ਼ਨ 'ਚ ਹੈ। ਉਹਦਾ ਡਿਪਰੈਸ਼ਨ ਕਿਸੇ ਦਾ 20% ਹੈ, ਕਿਸੇ ਦਾ ਘੱਟ ਹੈ। ਦੁਨੀਆ ਸਾਰੀ ਇੱਕ ਮੈਂਟਲੀ ਅਪਸੈਟ ਹੈ, ਕਿਸੇ ਨੂੰ ਡਾਕਟਰ ਡਿਕਲੇਅਰ ਕਰ ਦਿੰਦੇ, ਕਿਸੇ ਨੂੰ ਨਹੀਂ ਕਰਦੇ, ਇਸ ਚੀਜ਼ ਦਾ ਫਰਕ ਹੁੰਦਾ। ਤੁਹਾਨੂੰ 10-15 ਮਿੰਟਾਂ ਦੇ ਵਿੱਚ ਬੈੱਡ 'ਤੇ ਨੀਂਦ ਆਉਣੀ ਚਾਹੀਦੀ ਜਾ ਕੇ। ਜੇ ਤੁਸੀਂ 10-20 ਮਿੰਟ ਤੋਂ ਵੱਧ ਪਾਸੇ ਮਾਰਦੇ ਆ, ਸੋਚਦੇ ਆ, ਤੁਰੇ ਫਿਰਦੇ ਆ, ਤੇ ਸੋਚ ਲਓ ਵੀ ਤੁਸੀਂ ਇੱਕ ਡਿਪਰੈਸ਼ਨ ਵਾਲੇ ਪਾਸੇ ਜਾ ਰਹੇ ਆ। ਉਹ ਕਿਵੇਂ ਨੀਂਦ ਲਿਆਉਣੀ ਹੈ, ਕਿਵੇਂ ਆਪਾਂ ਸੌਣਾ, ਉਹਦੇ ਬਾਰੇ ਜਦੋਂ ਫਿਰ ਕੋਈ ਆਪਾਂ ਨੂੰ ਵਿਚਾਰ ਹੋਊਗੀ ਫਿਰ ਤੁਹਾਨੂੰ ਦੱਸਾਂਗੇ। ਸੌਣ ਦਾ ਬੜਾ ਵਧੀਆ ਗੁਰਮਤਿ ਦੇ ਵਿੱਚ ਤਰੀਕਾ ਦੱਸਿਆ, ਕਿਵੇਂ ਕੁੰਭ ਕਿਰਿਆ ਹੁੰਦੀ ਹੈ, ਕਿੱਦਾਂ ਸੌਣ ਦਾ ਤਰੀਕਾ ਹੈਗਾ। ਬਾਣੀ ਬੰਦਗੀ 'ਚ ਬੜਾ ਕੁਛ ਆ ਭਾਜੀ। ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾ ਸਮੁੰਦਰ ਹੈ, ਜਿੰਨੀ ਕਿ ਸਾਡੀ ਜੇ ਹੁਣ ਅਸੀਂ ਬਾਹਰ ਬੈਠੇ ਹੋਏ ਹਾਂ ਤੇ ਸਾਡੇ ਭਾਅ ਦੀਆਂ ਤਾਂ ਲਹਿਰਾਂ ਹੀ ਆ। ਜਿਹੜੇ ਬੰਦੇ ਜਿੰਨੇ ਡੂੰਘੇ ਉਤਰੇ ਆ ਉਹ ਉਹਨਾਂ ਦੇ ਹੀਰੇ ਲੈ ਆਏ ਆ। ਜਿਵੇਂ ਜਿਵੇਂ ਆਪਾਂ ਉਤਰੀ ਜਾਵਾਂਗੇ, ਜਦੋਂ ਵਿਖਾਵੇ ਵਾਲੀ ਦੁਨੀਆ ਤੋਂ ਪਾਸੇ ਹੋ ਜਾਂਗੇ ਨਾ, ਉਦੋਂ ਸਾਰਾ ਕੁਛ ਹੀ ਹੈ। ਹੁਣ ਆਪਣੇ ਬਾਹਰਲੇ ਟੀਮ ਦੇ ਮੈਂਬਰ ਹੈ ਗੁਰਮੁਖ ਸਾਰੇ, ਜਿਵੇਂ ਹਰੀ ਵੀਰ ਹੋ ਗਿਆ ਅਤੇ ਭਿੰਦਾ ਵੀਰ ਹੋ ਗਿਆ, ਇੱਕ ਉਹ ਜਰਮਨ ਤੋਂ ਭੈਣ ਹੈਗੀ ਸਾਡੀ, ਅਤੇ ਇਟਲੀ ਤੋਂ ਹੋ ਗਏ, ਅਤੇ ਆਪਣੇ ਸੰਤ ਅੰਕਲ ਹੋ ਗਏ, ਕੁਲਦੀਪ ਅੰਕਲ ਹੋ ਗਏ, ਹੋਰ ਆਪਣੇ ਵੀਰ ਭਰਾ ਜਿੰਨੇ ਵੀ ਹੈ, ਮਤਲਬ ਅਸੀਂ ਸਾਰੇ ਟੀਮ ਦੇ ਮੈਂਬਰ ਹੈ। ਮੈਂ ਅਕਸਰ ਉਹਨਾਂ ਵਿਚਾਰ ਕਰਦਾ ਹੁੰਦਾ ਵੀ ਜਿੰਨਾ ਚਿਰ ਤੁਸੀਂ ਜ਼ਿੰਦਗੀ ਨੂੰ ਬੇਫਿਕਰੀ ਨਾਲ ਨਹੀਂ ਨਾ ਜਿਉਂਦੇ, ਓਨਾ ਚਿਰ ਤੁਸੀਂ ਆਨੰਦ ਨਹੀਂ ਲੈ ਸਕਦੇ। ਜਦੋਂ ਆਪਾਂ ਬੋਝ ਪਾਲਾਂਗੇ ਸਾਰੀ ਦੁਨੀਆ ਦੇ ਵੀ ਯਾਰ ਆਹ ਵੀ ਕੰਮ ਕਰ ਲਈ, ਆਹ ਵੀ ਹੋ ਜੇ, ਉਹ ਵੀ ਹੋ ਜੇ, ਆਹ ਵੀ, ਉਹ ਫਿਰ ਬੰਦਾ ਡਿਪਰੈਸ਼ਨ 'ਚ ਚਲਾ ਜਾਊਗਾ।
ਡਿਪਰੈਸ਼ਨ ਚ
ਡਿਪਰੈਸ਼ਨ ਦਾ ਕਾਰਨ ਕੀ ਹੈ? ਮਨ ਦਾ ਕਾਹਲਾ ਪੈਣਾ ਵੀ ਅਸੀਂ ਆਹ ਕੰਮ ਮੈਂ ਕਿਹਾ ਤੇ ਹੋ ਜੇ ਬਸ, ਇਹ ਡਿਪਰੈਸ਼ਨ।
ਜਲਦੀ ਜਲਦੀ ਹੋ ਜਾਵੇ।
ਹਾਂ, ਇਹ ਤਾਂ ਜਿਹੜੇ ਬੰਦੇ ਹੁਣ ਮੈਂ ਲਾਪਰਵਾਹ ਬੰਦਾ ਪਹਿਲੇ ਦਿਨ ਤੋਂ ਹੀ, ਮਾਲਕ ਦੀ ਕਿਰਪਾ, ਆਪਾਂ ਕੋਈ ਏਡੇ ਬੋਝ ਬਾਝ ਲੈਣ ਵਾਲੇ ਬੰਦੇ ਨਹੀਂ। ਤੇ ਮੈਂ ਕਹਿੰਦਾ ਹੁੰਦਾ ਸਾਡੇ ਕੋਲੇ ਕਿਸ ਗੱਲ ਦੀ ਕਮੀ ਹੈ? ਜਿਹੜਾ ਬੰਦਾ ਕਹਿੰਦਾ ਨਾ ਜੀ ਫਿਕਰ ਕਰਨਾ, ਉਹਨੂੰ ਮੈਂ ਕਹਿੰਦਾ ਤੂੰ ਸਾਡੇ ਘਰੇ ਆ ਕੇ ਦੇਖ ਲੈ, ਸਾਡਾ ਘਰ ਪਰਿਵਾਰ ਮੇਰਾ ਖਿਆਲ ਨਹੀਂ ਵੀ ਸਾਡੇ ਨਾਲ ਸੁਖੀ ਕੋਈ ਅੱਜ ਦੀ ਡੇਟ 'ਚ। ਗੱਲ ਦਾ ਪਤਾ ਨਹੀਂ ਮਾਲਕ ਦੀ ਜੋ ਹੈ, ਅੱਜ ਦੀ ਡੇਟ 'ਚ ਸਾਡੇ ਨਾਲੋਂ ਸੰਤੁਸ਼ਟ ਪਰਿਵਾਰ ਤੇ ਘਰ ਦਾ ਜਿਹੜੇ ਬੰਦੇ ਵੀ ਘਰ ਦੇ ਮਾਹੌਲ ਵੇਖਦੇ ਬੜੇ ਵੇਖਦੇ ਯਾਰ ਤੁਸੀਂ ਬੜੇ ਆਨੰਦ 'ਚ ਰਹਿੰਦੇ ਆ। ਤੁਸੀਂ ਡਿਪਰੈਸ਼ਨ ਤਾਂ ਭਾਜੀ ਤੁਹਾਡੇ ਗੁਆਂਢੀਆਂ ਨੂੰ ਵੀ ਨਹੀਂ ਹੋ ਸਕਦਾ ਜੇ ਤੁਸੀਂ ਤਰੀਕੇ ਨਾਲ ਚੱਲੋ।
ਸਹੀ।
ਇਹ ਜੀ।
ਅੱਛਾ, ਹੁਣ ਇਹ ਦੱਸੋ ਕਿ ਆਮ ਇਨਸਾਨ ਅੰਮ੍ਰਿਤ ਵੇਲਾ ਸੰਭਾਲਣਾ ਕਿਉਂ ਜ਼ਰੂਰੀ ਹੈ?
ਅੰਮ੍ਰਿਤ ਵੇਲਾ ਵੀਰ ਜੀ ਹਰ ਬੰਦੇ ਵਾਸਤੇ ਜ਼ਰੂਰੀ ਆ। ਮੈਂ ਹੁਣ ਕਈ ਆਪਣੇ ਗੁਰਮੁਖ ਆ ਬਾਹਰ, ਉਹਨਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਸੀਂ ਨਹੀਂ ਉੱਠ ਸਕਦੇ ਤਾਂ ਕਮ ਸੇ ਕਮ ਇੱਕ ਕੰਮ ਕਰੋ, ਰਾਤ ਨੂੰ 2-2:30 ਵਜੇ ਦਾ ਅਲਾਰਮ ਲਾਓ, ਅਰਦਾਸ ਕਰਕੇ ਹੀ ਸੌਂ ਜਾਓ। ਇੰਨਾ ਕਰ ਲਓ, ਅਰਦਾਸ, ਉੱਠੋ ਤੇ ਮਾਲਕ ਨੂੰ ਅਰਦਾਸ ਕਰੋ ਜੋ ਤੁਹਾਨੂੰ ਇੱਛਾ, ਤੇ 5 ਮਿੰਟ 10 ਮਿੰਟ ਰਾਮ ਰਾਮ ਅੱਲਾ ਅੱਲਾ ਵਾਹਿਗੁਰੂ ਜੋ ਤੁਹਾਨੂੰ ਚੰਗਾ ਲੱਗਦਾ ਕਰਕੇ 5 ਮਿੰਟ ਬਾਅਦ ਸੌਂ ਜਾਓ।
ਸਹੀ ਹੈ।
ਉਹ ਚੀਜ਼ ਦਾ ਤੁਹਾਨੂੰ ਰਿਜ਼ਲਟ ਕਿਸੇ ਸਮੇਂ ਪਤਾ ਲੱਗੂਗਾ। ਅੰਮ੍ਰਿਤ ਵੇਲੇ ਕੀ ਹੁੰਦਾ, ਜਿਹੜੀਆਂ ਵੇਵਸ ਹੁੰਦੀਆਂ ਜਾਂ ਜਿਹਨੂੰ ਆਪਾਂ ਕਹਿੰਦੇ ਵਾਈਬ੍ਰੇਸ਼ਨ ਹੁੰਦੀ ਆ, ਉਹ ਬੜੀ ਪਿਓਰ ਹੁੰਦੀ ਆ, ਪਿਓਰਟੀ ਦੇ ਵਿੱਚ। ਜ਼ਿਆਦਾਤਰ ਬੰਦੇ ਆ 12-1 ਵਜੇ ਤੱਕ ਸੌਂ ਜਾਂਦੇ ਆ। ਉਦੋਂ ਅਗਾਂਹ ਜਿਹੜੇ ਸਤੋਗੁਣੀ ਲੋਕ ਆ, ਵਧੀਆ ਜਿਹੜੇ ਬੰਦੇ ਆਪਾਂ ਕਹਿੰਦੇ ਵੀ ਬਾਣੀ ਬੰਦਗੀ ਵਾਲੇ, ਉਹ ਰਾਤ ਨੂੰ ਜਾਗ ਪੈਂਦੇ ਆ। ਉਹ ਫਿਰ ਇੱਕ ਬ੍ਰਹਿਮੰਡ ਦਾ ਔਰਾ ਬਣਦਾ ਬੜਾ ਤਕੜਾ। ਔਰੇ ਦੇ ਵਿੱਚ ਜਦੋਂ ਤੁਸੀਂ ਐਂਟਰ ਹੋਣ ਦੀ ਕੋਸ਼ਿਸ਼ ਕਰਦੇ ਆ, ਸਿਮਰਨ ਕਰਦੇ ਆ, ਵਾਹਿਗੁਰੂ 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 ਜਪਦੇ ਆ, ਕਿਤੇ ਨਾ ਕਿਤੇ ਤੁਹਾਡਾ ਨੰਬਰ ਡਾਇਲ ਹੋ ਕੇ ਤੇ ਤੁਸੀਂ ਜਿਵੇਂ ਆਪਾਂ ਗਰੁੱਪ ਕਾਲ ਨਹੀਂ ਹੁੰਦੀ, ਐਂ ਹੋ ਜਾਂਦੀ ਹੈ।
ਆਉਣ ਲੱਗ ਜਾਂਦਾ।
ਉਹ ਫਿਰ ਜਦੋਂ ਤੁਸੀਂ ਉਹਦੇ ਵਿੱਚ ਦਾਇਰੇ 'ਚ ਆਉਣ ਲੱਗ ਜਾਂਦੇ ਆ, ਫਿਰ ਹੌਲੀ ਹੌਲੀ ਤੁਹਾਡਾ ਮਨ ਉੱਚੀ ਅਵਸਥਾ 'ਚ ਆਉਣ ਲੱਗ ਜਾਂਦਾ। ਇਸ ਕਰਕੇ ਅੰਮ੍ਰਿਤ ਵੇਲੇ ਨੂੰ ਇੰਨੀ ਜ਼ਿਆਦਾ ਮਹਾਨਤਾ ਦਿੱਤੀ ਗਈ। ਮਹਾਰਾਜ ਨੇ ਕਿਹਾ ਉਸ ਟਾਈਮ ਆ ਜਿਹੜੀ ਆ, ਹੁਣ ਡਾਕਟਰ ਵੀ ਕਹਿੰਦੇ ਆਕਸੀਜਨ ਦੀ ਮਾਤਰਾ ਬੜੀ ਵੱਧ ਹੁੰਦੀ ਹੈ, ਤੇ ਉਹ ਜਿਹੜਾ ਸੁਬਾਹ ਦਾ ਸਮਾਂ ਹੁੰਦਾ ਨਾ, ਉਦੋਂ ਤੁਹਾਡੇ ਖਿਲਾਰੇ ਨਹੀਂ ਹੁੰਦੇ, ਕੋਈ ਕੰਮਾਂ ਕਾਰਾਂ ਦਾ ਝੰਜਟ ਨਹੀਂ ਹੁੰਦਾ। ਜ਼ਿਆਦਾਤਰ ਉਦੋਂ ਉਹ ਬੰਦੇ ਜਾਗਦੇ ਆ ਜਿਹੜੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਬੈਠੇ ਹੁੰਦੇ ਆ। ਤੇ ਦਿਨੇ ਜਿਹੜਾ ਹੁੰਦਾ, ਜਿਹੜਾ 11 ਵਜੇ ਤੋਂ ਲੈ ਕੇ 10 ਵਜੇ ਰਾਖਸੀ ਪਹਿਰਾ ਹੁੰਦਾ, ਇਹ ਫਿਰ ਖਾਣ ਪੀਣ ਵਾਲੇ ਬੰਦੇ ਜੋ ਆ ਵੀ ਮਤਲਬ ਰੌਲਾ ਗੋਲਾ ਚੱਲਦਾ, ਮਤਲਬ 12-1 ਵਜੇ ਤੱਕ ਜਿਹੜੇ ਬੰਦੇ ਆ ਉਹ ਸਾਰੇ ਉਹ ਸੌਂ ਜਾਂਦੇ ਆ। ਉਸ ਤੋਂ ਬਾਅਦ 1 ਵਜੇ ਤੋਂ ਬਾਅਦ, 12 ਵਜੇ ਤੋਂ ਬਾਅਦ ਉਹ ਬੰਦੇ ਆ ਜਾਂਦੇ ਫਿਰ ਜਾਗਦੇ ਆ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਆ, ਕੋਈ 1 ਵਜੇ, ਕੋਈ 12 ਵਜੇ, ਕੋਈ 2 ਵਜੇ, ਕੋਈ 3 ਵਜੇ। ਲਾਸਟ ਆ ਜਿਹੜਾ ਅੰਮ੍ਰਿਤ ਵੇਲਾ 4 ਵਜੇ ਤੱਕ ਹੁੰਦਾ।
ਤੇ 4 ਵਜੇ ਤੱਕ ਤੁਸੀਂ ਉੱਠਣੇ ਚਾਹੀਦੇ ਆ, ਲਾਸਟ ਹੈ ਹੱਦ। ਉਦੋਂ ਬਾਅਦ ਤੁਸੀਂ ਉੱਠਦੇ ਆ ਫਿਰ ਉਹਦਾ ਠੀਕ ਆ, ਉਹ ਤੰਦਰੁਸਤ ਤਾਂ ਤੁਸੀਂ ਜ਼ਰੂਰ ਰਹੋਗੇ, ਪਰ ਉਹਦਾ ਕੋਈ ਖਾਸ ਮਹੱਤਵ ਨਹੀਂ ਹੈਗਾ। ਇਸ ਕਰਕੇ ਅੰਮ੍ਰਿਤ ਵੇਲਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉੱਠ ਕੇ ਕੁਛ ਨਹੀਂ ਕਰ ਸਕਦੇ, ਮੈਂ ਕਹਿੰਦਾ ਹੁੰਦਾ 10 ਮਿੰਟ ਅਰਦਾਸ ਕਰਕੇ ਹੀ ਸੌਂ ਜਾਓ, ਤੇ ਤਾਂ ਵੀ ਮਾਲਕ ਬੜੀ ਕਿਰਪਾ ਕਰਦਾ।
ਇਹ ਬਾਬਾ ਜੀ ਇੱਕ ਹੋਰ ਸਵਾਲ, ਮਤਲਬ ਹੁਣ ਦਾ ਇੱਕ ਅਖੀਰਲਾ ਸਵਾਲ ਹੀ ਆ, ਇਹ ਉਹਦੇ ਬਾਰੇ ਤੁਸੀਂ ਦੱਸਿਓ ਕੁਛ ਵੀ ਜਿਵੇਂ ਆਪਾਂ ਆਪਦਾ ਘਰ ਪਰਿਵਾਰ ਚਲਾਉਂਦੇ ਆ, ਹਰ ਇੱਕ ਨੂੰ ਜ਼ਰੂਰੀ ਵੀ ਆ ਕਿਉਂਕਿ ਉਹਦੇ ਕੋਲ ਉਨਾ ਟਾਈਮ ਨਹੀਂ ਜਿੰਨਾ ਮਤਲਬ ਹੈਗਾ, ਘਰ ਪਰਿਵਾਰ ਦੇ ਵਿੱਚ ਰਹਿ ਕੇ ਮਤਲਬ ਰੱਬ ਨੂੰ ਪਾਇਆ ਜਾ ਸਕਦਾ ਜਾਂ ਮਤਲਬ ਕਿਵੇਂ ਮਤਲਬ ਇਹਦੇ ਵਿੱਚ ਆਪਾਂ
ਹਾਂਜੀ ਹਾਂਜੀ ਹਾਂਜੀ। ਪਰਮਾਤਮਾ ਨੂੰ ਪਾਉਣਾ ਭਾਜੀ ਬਹੁਤ ਔਖਾ। ਐਵੇਂ ਤੁਸੀਂ ਜਿਵੇਂ ਆਪਾਂ ਵੀਡੀਓ ਦੇਖੀ ਜਾਂਦੇ ਹਾਂ ਜੀ, ਫਲਾਨਾ ਕਹਿੰਦਾ ਮੈਨੂੰ ਦਰਸ਼ਨ ਹੋ ਗਏ ਜੀ, ਫਲਾਨਾ ਕੁਛ ਕਹਿੰਦਾ, ਉਹ ਸਿਰਫ ਐਵੇਂ ਨਾਟਕਬਾਜ਼ੀਆਂ, ਸਿਰਫ ਇੱਕ ਪਬਲਿਸਿਟੀ ਸਟੰਟ ਹੈ। ਅਤੇ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਭਾਜੀ ਕੋਈ ਵੀ ਇੱਦਾਂ ਦੀਆਂ ਪੋਡਕਾਸਟਾਂ ਹੁੰਦੀਆਂ ਜਾਂ ਕੁਛ ਹੁੰਦੇ ਆ, ਤੁਸੀਂ ਉਹਨਾਂ ਦੇ ਵਿੱਚ ਨਾ ਆਓ। ਤੁਹਾਨੂੰ ਨਿੱਤ ਨਵੀਂ ਵੀਡੀਓ ਆਈ ਹੁੰਦੀ ਹੈ ਜੀ, ਮੈਨੂੰ ਮਾਲਕ ਦੇ ਦਰਸ਼ਨ ਹੋ ਗਏ, ਕੋਈ ਕਹਿੰਦਾ ਸ਼ਹੀਦ ਸਿੰਘਾਂ ਦੇ, ਇਹ ਬੜਾ ਇੱਕ ਕਲਯੁੱਗ ਦਾ ਪਹਿਰਾ ਚੱਲ ਰਿਹਾ। ਤੇ ਮੇਰੀ ਸੰਗਤ ਨੂੰ ਬੇਨਤੀ ਹੈ ਤੇ ਐਵੇਂ ਭਾਵੁਕ ਹੋ ਕੇ ਨਾ ਤੁਸੀਂ ਇਹਨਾਂ ਚੱਕਰਾਂ 'ਚ ਫਸੋ। ਜਿਹੜੇ ਮਾਲਕ ਨੂੰ ਮਿਲਣਾ ਤੇ ਜਾਂ ਉਹਦੇ ਤੱਕ ਪਹੁੰਚਣਾ, ਇਹਦਾ ਮਹਾਰਾਜ ਕਹਿੰਦੇ ਵੀ ਕਰੋੜਾਂ ਦੇ ਵਿੱਚੋਂ ਇੱਕ ਹੈ, ਕੋਟਣ ਇੱਕ ਨਾਨਕਾ। ਇਹ ਵੀ ਗੁਰਬਾਣੀ 'ਚੋਂ ਹੀ ਮੈਂ ਤੁਹਾਨੂੰ ਦੱਸਦਾ ਪਿਆ ਵੀ ਕਰੋੜਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਇੱਕ ਬੰਦਾ ਜਿਹਦੇ ਮਨ ਦੇ ਵਿੱਚ ਨਰਾਇਣਾ ਮਾਲਕ ਦਾ ਪਰਮਾਤਮਾ ਨੂੰ ਮਿਲਣਾ। ਪਰ ਤੁਸੀਂ ਇੰਨਾ ਜ਼ਰੂਰ ਆ ਵੀ ਤੁਹਾਡੀ ਸ਼ੁਰੂਆਤ ਕਿਤੋਂ ਤਾਂ ਹੁੰਦੀ ਹੈ। ਤੁਸੀਂ ਜੇ ਦਿੱਲੀ ਨੂੰ ਜਾਣਾ, ਚਲੋ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਤੁਰੋ, ਜੇ ਤੁਸੀਂ ਗ੍ਰਸਤੀ ਜੀਵਨ 'ਚ ਤੁਰੋਗੇ ਤੇ ਚੱਲ ਹੌਲੀ ਹੌਲੀ ਕਰਨਾਲ ਤੱਕ ਤਾਂ ਪਹੁੰਚ ਹੀ ਜਾਓਗੇ। ਕਿਤੋਂ ਤਾਂ ਆਪਾਂ ਨੂੰ ਸ਼ੁਰੂਆਤ ਕਰਨੀ ਪੈਣੀ। ਨਾਂ ਨਾਲੋਂ ਬਹੁਤ ਵਧੀਆ, ਪਰ ਪਰਮਾਤਮਾ ਨੂੰ ਮਿਲਣਾ, ਉਹਦੇ ਤੱਕ ਪਹੁੰਚਣਾ ਭਾਜੀ ਬਹੁਤ ਘਾਲਣਾ ਦੀ ਲੋੜ ਹੁੰਦੀ ਹੈ। ਅਸੀਂ ਬਹੁਤ ਸਾਧੂ ਸੰਤ ਇਹੋ ਜਿਹੇ ਵੇਖੇ ਆ ਜਿਹੜੇ ਮਹਾਰਾਜ ਕਹਿੰਦੇ ਆਠ ਪਹਿਰ ਆਰਾਧੀਏ, ਵੀ ਸਾਰਾ ਸਾਰਾ ਦਿਨ ਨਾਮ ਜਪਣ ਵਾਲੇ, ਤੇ ਉਹ ਵੀ ਬੰਦੇ ਕਹਿੰਦੇ ਵੀ ਹਜੇ ਸਾਡੇ ਤੋਂ ਓਨਾ ਨਹੀਂ ਜਪਿਆ ਜਾਂਦਾ ਜਿੰਨਾ ਸਾਨੂੰ ਜਪਣਾ ਚਾਹੀਦਾ। ਅਸੀਂ ਆਪ ਕਹਿੰਦੇ ਇਹ ਗੱਲ, ਮੈਂ ਖੁਦ ਕਹਿੰਦਾ ਵੀ ਭਾਜੀ ਉਨੀ ਬੰਦਗੀ ਹੁੰਦੀ ਨਹੀਂ ਜਿੰਨੀ ਕਰਨੀ ਚਾਹੀਦੀ ਹੈ। ਕਿਉਂਕਿ ਜਿਵੇਂ ਕਿਸੇ ਲੋਭੀ ਬੰਦੇ ਦਾ, ਲਾਲਚੀ ਬੰਦੇ ਦਾ ਮਾਇਆ 'ਚ ਲਾਲਚ ਵੱਧਦਾ ਜਾਂਦਾ ਨਾ, ਹੋਰ ਹੋਰ ਹੋਰ, ਉਵੇਂ ਹੀ ਬਾਣੀ ਬੰਦਗੀ ਵਾਲੇ ਦਾ ਲਾਲਚ ਵੱਧਦਾ ਜਾਂਦਾ ਵੀ ਮੈਂ 2 ਘੰਟੇ ਹੋਰ ਲਾ ਲਾਂ, ਅੱਧਾ ਘੰਟਾ ਹੋਰ ਲਾ ਲਾਂ, ਉਹ ਫਿਰ ਉਹਦਾ ਉੱਧਰ ਲਾਲਚ ਹੋ ਜਾਂਦਾ। ਇਸ ਕਰਕੇ ਜਦੋਂ ਤੁਸੀਂ ਪਰਮਾਤਮਾ 'ਚ ਕੋਈ ਸ਼ੁਰੂਆਤ ਕਰੋਗੇ, ਸ਼ੁਰੂਆਤ ਤੁਹਾਡੀ ਹੋ ਜਾਊਗੀ, ਦੂਜਿਆਂ ਨਾਲੋਂ ਤੁਸੀਂ ਬਹੁਤ ਚੰਗੇ ਰਹੋਗੇ। ਪਰਮਾਤਮਾ ਨੂੰ ਪਾਉਣਾ ਬਹੁਤ ਸੰਭਵ ਕੰਮ ਹੈ। ਅੱਜ ਸੰਗਤ ਨੂੰ ਮੈਂ ਬੇਨਤੀ ਕਰਦਾ, ਤੁਸੀਂ ਕੋਈ ਬੰਦਾ ਮੇਰੀ ਗੱਲ ਨਾਲ ਸਹਿਮਤ ਵੀ ਹੋ ਸਕਦਾ ਤੇ ਕੋਈ ਨਹੀਂ ਵੀ ਹੋ ਸਕਦਾ। ਮਾਲਕ ਨੂੰ ਮਿਲਣ ਵਾਸਤੇ ਭਾਜੀ ਬਹੁਤ ਘਾਲਣਾ ਘਾਲਣੀ ਪੈਂਦੀ ਹੈ, ਬਹੁਤ, ਮਤਲਬ ਫੇਰ ਜਾ ਕੇ ਤੁਸੀਂ ਆ, ਪਰ ਸ਼ੁਰੂਆਤ ਹੋ ਜਾਂਦੀ ਤੁਹਾਡੀ ਬਹੁਤ ਵਧੀਆ।
ਮਤਲਬ ਜੀ
ਪਰ ਤੁਸੀਂ ਇੰਨਾ ਵੀ ਮਹਾਰਾਜ ਕਿਰਪਾ ਕਰਦਾ, ਦੁੱਖਾਂ ਕਲੇਸ਼ਾਂ ਤੋਂ ਬਚ ਜਾਂਦੇ ਆ, ਨਰਕਾਂ ਤੋਂ ਬਚਦੇ ਆ, ਤੇ ਮਾਲਕ ਕਿਰਪਾ ਕਰਦਾ ਜੇ ਉਹਦੀ ਰਜ਼ਾ ਹੋਵੇ। ਕਿਉਂਕਿ ਇਹ ਸਾਰੀ ਪਰਮਾਤਮਾ ਦੀ ਉਹਦੀ ਜਿਵੇਂ ਕਹਿ ਦਿੰਦੇ ਵੀ ਇੱਕ ਉਹਦੇ ਯਾਰ ਭਾਣੇ ਨੂੰ ਆਪਾਂ ਸਮਝ ਹੀ ਨਹੀਂ ਸਕਦੇ। ਕਿਤੇ ਰਾਜਾ ਅਮਲ ਵਰਗਾ ਬੰਦਾ ਪਾਪ ਕਰਨ ਵਾਲਾ ਅਖੀਰਲੇ ਸਮੇਂ ਮਾਲਕ ਨੂੰ ਯਾਦ ਕਰਕੇ ਮੁਕਤ ਹੋ ਜਾਂਦਾ, ਤੇ ਕਿਤੇ ਏਡਾ ਵੱਡਾ ਰਿਸ਼ੀ ਜਿਹਨੇ ਸਾਰੀ ਜ਼ਿੰਦਗੀ ਬੰਦਗੀ ਕੀਤੀ, ਉਹ ਹਿਰਨ ਦੀ ਜੂਨੀ ਚਲਾ ਜਾਂਦਾ। ਇਹ ਉਹਦੀਆਂ ਖੇਡਾਂ। ਤੇ ਜਿਹੜੀਆਂ ਤੁਸੀਂ ਪੋਡਕਾਸਟਾਂ ਦੇਖਦੇ ਆ, ਤੇ ਪੋਡਕਾਸਟ ਹੀ ਕਹਿੰਦੇ ਨਾ ਉਹਨੂੰ, ਕੀ ਕਹਿੰਦੇ ਹੁੰਦੇ ਆ?
ਹੂੰ, ਇਹੀ ਹੈ।
ਪੋਡਕਾਸਟ ਹੀ ਹੁੰਦੀ ਆ ਨਾ?
ਇੱਦਾਂ ਹੀ।
ਆਹੋ, ਮੈਨੂੰ ਪਤਾ ਨਹੀਂ ਇੰਨਾ। ਉਹ ਜਿਹੜੀਆਂ ਹੁੰਦੀਆਂ ਉਹ ਤੁਸੀਂ ਦੇਖਦੇ ਆ ਜੀ, ਦੂਜੇ ਕੁ ਦਿਨ ਕੋਈ ਇੰਟਰਵਿਊ ਆਈ ਹੁੰਦੀ ਆ ਜੀ, ਮੈਨੂੰ ਮਾਲਕ ਦੇ ਦਰਸ਼ਨ ਹੋ ਗਏ ਜੀ, ਮੈਨੂੰ ਦਸਵੇਂ ਪਾਤਸ਼ਾਹ ਦੇ, ਮੈਨੂੰ ਸ਼ਹੀਦ ਸਿੰਘਾਂ ਦੇ। ਉਹ ਸਾਰੀਆਂ ਭਾਜੀ ਫੇਕ ਹੁੰਦੀਆਂ। ਮੇਰੀ ਸੰਗਤ ਨੂੰ ਬੇਨਤੀ ਆ ਵੀ ਐਵੇਂ ਨਾ ਉਲਝਿਆ ਕਰੋ, ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨੋ। ਹੁਣ ਇਹ ਨਾ ਹੋਵੇ ਵੀ ਤੁਸੀਂ ਸਾਡੀ ਵੀਡੀਓ ਵੇਖ ਕੇ ਸਾਡੇ ਵੱਲ ਜੁੜ ਜਾਓ, ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਕੋਲੇ ਜਾ ਕੇ ਅਰਦਾਸ ਕਰੋ। ਮੈਂ ਤੁਹਾਨੂੰ ਜ਼ਿੰਦਗੀ ਦਾ ਤਜਰਬਾ ਦੱਸਦਾ, ਜੋ ਮੰਗੋਗੇ ਤੁਹਾਨੂੰ ਮਿਲੂਗਾ। ਦੁਨੀਆ ਦੀ ਦੌਲਤ ਤਾਂ ਇਹ ਮਾੜੀਆਂ ਮੋਟੀਆਂ ਗੱਲਾਂ, ਤੁਹਾਨੂੰ ਐਸੇ ਐਸੇ ਮਾਲਕ ਅਨੁਭਵ ਬਖਸ਼ੂਗਾ ਜਿਹੜੇ ਤੁਸੀਂ ਜ਼ਿੰਦਗੀ 'ਚ ਕਦੀ ਸੋਚੇ ਨਹੀਂ। ਪਰ ਤੁਹਾਨੂੰ ਇੱਕ ਨਾਲ ਜੁੜਨਾ ਪੈਣਾ। ਦਰ ਦਰ ਦਾ ਹੋਵਾਂਗੇ ਤਾਂ ਉਹ ਕਹਿੰਦੇ ਨਾ ਬੁੱਲੇ ਸ਼ਾਹ ਦਾ ਦਰ ਦਰ ਤੇ ਦੁਰ ਦੁਰ ਹੋ ਜਾਂਦੀ ਹੈ, ਇੱਕ ਦਰ ਦਾ ਹੋ ਕੇ ਰਹਿਣਾ ਪੈਂਦਾ। ਜੇ ਪਤਨੀ ਹੈ ਉਹਦਾ ਪਤੀ ਇੱਕ ਹੋਵੇ ਤਾਂ ਉਹਨੂੰ ਇੱਜ਼ਤ ਦੀ ਨਿਗਾਹ ਨਾਲ ਵੇਖਿਆ ਜਾਂਦਾ, ਤੇ ਨਹੀਂ ਤਾਂ ਉਹਨੂੰ ਮਾੜੀ ਨਿਗਾਹ ਨਾਲ ਵੇਖਿਆ ਜਾਂਦਾ, ਹੈ ਨਾ। ਇਸੇ ਤਰ੍ਹਾਂ ਪਰਮਾਤਮਾ ਨਾਲ ਤੁਸੀਂ ਕਿਸੇ ਵੀ ਧਰਮ ਨਾਲ ਜੁੜੇ ਆ, ਇੱਕ ਥਾਂ 'ਤੇ ਜੁੜ ਕੇ ਰੱਖੋ। ਸਾਨੂੰ ਗੁਰਮੰਤਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤਾ ਸੀ। ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ ਤੁਕ ਆਉਂਦੀ ਆ, ਮੈਨੂੰ ਵਿਸਰ ਗਈ ਉਹ, ਮੈਂ ਤੁਹਾਨੂੰ ਉਹਨਾਂ ਦੱਸਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਗੁਰਮੰਤਰ ਦਿੱਤਾ ਦਸਵੇਂ ਪਾਤਸ਼ਾਹ ਨੇ ਵਿੱਚ ਲਿਖਿਆ ਹੋਇਆ, ਉਹ ਮੈਂ ਤੁਕ ਤੁਹਾਨੂੰ ਜੇ ਮੈਨੂੰ ਯਾਦ ਆਈ ਤਾਂ ਮੈਂ ਤੁਹਾਨੂੰ ਦੱਸੂੰਗਾ। ਤੇ ਉਹ ਹੈ ਵੀ ਸਾਨੂੰ ਵਾਹਿਗੁਰੂ ਮੰਤਰ ਦਿੱਤਾ ਹੋਇਆ, ਤੁਸੀਂ ਮੂਲ ਮੰਤਰ ਵੀ ਜਪ ਸਕਦੇ ਆ, ਉਹ ਤੁਹਾਡੀ ਆਪਦੀ ਭਾਵਨਾ, ਤੁਸੀਂ ਬਾਣੀ ਦੀ ਪੰਕਤੀ ਵੀ ਪੜ੍ਹ ਸਕਦੇ ਆ, ਪਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਨਾਲ ਟੁੱਟ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਪੈਣਾ। ਮੇਰੀ ਬੇਨਤੀ ਹੈ ਵੀ ਹਰੇਕ ਜਿਹੜਾ ਵੀ ਬੰਦਾ ਇਹ ਚੈਨਲ ਦੇਖ ਰਿਹਾ ਜਾਂ ਸੁਣ ਰਿਹਾ, ਇਹ ਆਪਣੀ ਜਿਹੜੀ ਆ ਇਹ ਇੰਟਰਵਿਊ ਆ, ਇਹ ਭਾਜੀ ਤੁਹਾਨੂੰ ਵੀਰ ਜੀਆਂ ਦਾ ਚੈਨਲ ਉਹਦੇ 'ਤੇ ਵੀ ਇਹ ਪਾਉਣਗੇ, ਮੈਂ ਵੀ ਆਪਣੇ ਚੈਨਲ ਮੈਂ ਪਾ ਸਕਦਾ ਨਾ ਜੀ ਆਪਦੇ ਚੈਨਲ 'ਤੇ, ਤੇ ਮੈਂ ਵੀ ਆਪਣੇ ਚੈਨਲ 'ਤੇ ਪਾਊਂਗਾ ਜੀ।
ਹਾਂਜੀ ਹਾਂਜੀ।
ਤੇ ਮੇਰੀ ਬੇਨਤੀ ਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਭਾਜੀ ਜੁੜੋ, ਤੇ ਐਵੇਂ ਨਾ ਤੁਸੀਂ ਨਿੱਤ ਨਵੀਂ ਚੀਜ਼ ਵੇਖ ਕੇ ਵੀ ਫਲਾਨੇ ਨੂੰ ਦਰਸ਼ਨ ਹੋਏ, ਢੀਂਗੇ ਨੂੰ, ਇਹ ਦਰਸ਼ਨ ਕੋਈ ਏਡੇ ਸੌਖੀ ਖੇਡ ਨਹੀਂ, ਬੜਿਆਂ ਜਨਮਾਂ ਦੀ ਘਾਲਣਾ ਹੁੰਦੀ ਹੈ, ਫੇਰ ਜਾ ਕੇ ਕਿਤੇ ਮਾਲਕ ਕਿਰਪਾ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜਦੋਂ ਮਾਇਆ ਦੇ ਵਿੱਚ ਬੰਦਾ ਉਲਝ ਜਾਂਦਾ, ਪੈਸਾ ਧੇਲਾ ਹੀ ਭਾਜੀ ਇੰਨਾ ਦੇ ਦਿੰਦਾ ਪਰਮਾਤਮਾ, ਉਹਦੇ 'ਚ ਉਲਝ ਜਾਂਦਾ। ਜੇ ਉਹਦੇ 'ਚੋਂ ਨਿਕਲਿਆ ਤੇ ਸੁੱਖ ਪਰਿਵਾਰ ਦੇ ਸੁੱਖ 'ਚ ਉਲਝ ਜਾਂਦਾ, ਉਹਦੇ 'ਚੋਂ ਨਿਕਲਿਆ ਤੇ ਜੱਗ ਕੀਰਤੀ 'ਚ ਬੱਲੇ ਬੱਲੇ ਚੜ੍ਹਾਈ ਹੋ ਜਾਂਦੀ ਆ, ਦੁਨੀਆ ਮੱਥਾ ਟੇਕਣ ਲੱਗ ਜਾਂਦੀ, ਮੰਤਰੀ ਸੰਤਰੀ ਆਉਣ ਲੱਗ ਜਾਂਦੇ, ਉੱਥੇ ਉਲਝ ਜਾਂਦਾ। ਜੇ ਉੱਥੋਂ ਵੀ ਨਿਕਲਿਆ ਤੇ ਫਿਰ ਰਿੱਧੀਆਂ ਸਿੱਧੀਆਂ 'ਚ ਉਲਝ ਜਾਂਦਾ, ਰਿੱਧੀਆਂ ਸਿੱਧੀਆਂ ਵੀ ਪਾਰ ਕਰ ਜੇ ਤੇ ਗਾਂਹ ਇੱਦਾਂ ਦੀਆਂ ਅਵਸਥਾ, ਧਿਆਨ ਦੀ ਅਵਸਥਾ ਜਿੱਥੇ ਬੜਾ ਆਨੰਦ ਹੈ, ਮਤਲਬ ਇੱਕ ਐਸਾ ਆਨੰਦ ਹੈ ਜਿਹੜਾ ਦੱਸਿਆ ਨਹੀਂ ਜਾ ਸਕਦਾ, ਉੱਥੇ ਉਲਝਦਾ। ਉਹ ਫਿਰ ਜੇ ਸਾਰੀਆਂ ਨੂੰ ਪਾਰ ਕਰਕੇ ਫੇਰ ਜਾ ਕੇ ਉਹ ਮਾਲਕ ਦੇ ਪ੍ਰਕਾਸ਼ ਤੱਕ ਪਹੁੰਚਦਾ, ਉਹਦੇ ਦਰਸ਼ਨ ਕਰ ਸਕਦਾ, ਫੇਰ ਉਹਦੇ ਨਾਲ ਵਿਚਾਰ ਕਰ ਸਕਦਾ। ਉੱਥੇ ਪਹੁੰਚੇ ਸੀ ਭਗਤ ਆਪਣੇ, ਜਿਨ੍ਹਾਂ ਦੀ ਭਗਤਾਂ ਦੀ ਬਾਣੀ ਹੈ, ਜਿਵੇਂ ਬਾਬਾ ਫਰੀਦ ਜੀ ਹੋ ਗਏ, ਬਾਬਾ ਬੁੱਲੇ ਸ਼ਾਹ ਜੀ ਹੋ ਗਏ। ਬੁੱਲੇ ਸ਼ਾਹ ਜੀ ਦੀ ਬਾਣੀ ਨਹੀਂ ਵਿੱਚ ਹੈਗੀ ਗੁਰੂ ਗ੍ਰੰਥ ਸਾਹਿਬ ਦੇ, ਜਿਵੇਂ ਬਾਬਾ ਕਬੀਰ ਜੀ ਹੋ ਗਏ ਅਤੇ ਆਪਣੇ ਭਗਤ ਨਾਮਦੇਵ ਜੀ ਹੋ ਗਏ। ਇਹ ਜਿਹੜੇ ਰੱਬ ਦੇ ਪਿਆਰੇ ਸੀ, ਇਹ ਪਰਮਾਤਮਾ ਤੱਕ ਪਹੁੰਚੇ ਸੀ, ਰੱਬ ਨਾਲ ਇੱਕੋ ਗੱਲਬਾਤ ਸੀ ਇਹਨਾਂ ਦੀ, ਜਾਂ ਆਪਣੇ ਗੁਰੂ ਸਾਹਿਬ ਹੋ ਗਏ। ਤੇ ਪਰ ਇਹ ਰੱਬ ਤੱਕ ਪਹੁੰਚਣਾ ਤੁਸੀਂ ਹੁਣ ਮੈਂ ਇੰਟਰਵਿਊ ਤੁਸੀਂ ਕਰ ਦਿਓ, ਮੈਂ ਪਾ ਦਿੰਦਾ ਜੀ ਮੈਨੂੰ ਦਰਸ਼ਨ ਹੋਏ, ਇਹਦਾ ਕਿਹੜਾ ਕੋਈ ਮਾਪਦੰਡ ਆ, ਤੁਸੀਂ ਵੇਖ ਕੇ ਦੱਸ ਦੋਗੇ ਵੀ ਹੋਏ ਜਾਂ ਨਹੀਂ ਹੋਏ, ਹੈ ਨਾ। ਇਸ ਕਰਕੇ ਐਵੇਂ ਆਪਾਂ ਆਪਦੇ ਵਿਊ ਵਧਾਉਣ ਦੇ ਚੱਕਰ ਦੇ ਵਿੱਚ ਸੰਗਤ ਨੂੰ ਨਾ ਉਲਝਾਈਏ। ਮੇਰੀ ਸੰਗਤ ਨੂੰ ਵਾਰ-ਵਾਰ ਬੇਨਤੀ ਹੈ ਵੀ ਇਹਨਾਂ ਚੱਕਰਾਂ 'ਚ ਨਾ ਉਲਝੋ, ਐਵੇਂ ਤੁਸੀਂ ਫੋਨ ਕਰਕੇ ਇਨਸਾਨ ਨਾਲ ਨਾ ਜੁੜੋ ਕਿਸੇ ਨਾਲ, ਸਤਿਕਾਰ ਕਰੋ, ਵਿਚਾਰ ਕਰੋ। ਜੇ ਤੁਹਾਨੂੰ ਕੋਈ ਸਹੀ ਰਾਹ ਪਾਉਂਦਾ ਤੇ ਚਲੋ ਠੀਕ ਆ, ਉਹ ਸਤਿਕਾਰਯੋਗ ਆ, ਪਰ ਮੇਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਵੀ ਇੱਦਾਂ ਦੇ ਚੱਕਰਾਂ 'ਚ ਨਾ ਪਾਓ ਵੀ ਤੁਹਾਨੂੰ ਰੋਜ਼ ਕੋਈ ਨਾ ਕੋਈ ਕਹਿ ਦਿੰਦਾ ਜੀ ਸਾਨੂੰ ਦਰਸ਼ਨ ਹੋਏ। ਦਰਸ਼ਨ ਵਾਲੀ ਖੇਡ ਬਹੁਤ ਦੂਰ ਦੀ ਹੈ। ਹਾਂਜੀ ਵੀਰ।
ਠੀਕ ਹੈ। ਇਹ ਜੀ ਆਪਾਂ ਸੰਗਤਾਂ ਨੂੰ ਮੈਂ ਵੀ ਆਪਦੇ ਵੱਲੋਂ ਇੱਕ ਬੇਨਤੀ ਕਰਦਾ ਕਿ ਤੁਸੀਂ ਗੁਰਬਾਣੀ ਦੇ ਅਨੁਸਾਰ, ਮਤਲਬ ਭਾਈ ਸਾਹਿਬ ਨੇ ਜਿਵੇਂ ਕਿਹਾ ਵੀ ਗੁਰਬਾਣੀ ਅਨੁਸਾਰ ਚੰਗੇ ਕਰਮ ਕਰਦੇ ਰਹੋ ਤੁਸੀਂ, ਤੇ ਤੁਹਾਨੂੰ ਫਲ ਉਹਦਾ ਲਾਜ਼ਮੀ ਮਿਲੂਗਾ।
ਹਾਂਜੀ, ਮਿਲੂਗਾ ਮਿਲੂਗਾ, ਇੱਥੇ ਵੀ ਲੋਕ ਸੁਖੀ ਆ ਪਰਲੋਕ ਸੁਹੇਲੇ।
ਇਹ ਆਪਣੇ ਭਾਈ ਸਾਹਿਬ ਜੀ, ਆਪਾਂ ਬਲਜਿੰਦਰ ਸਿੰਘ ਜੀ ਤੋਂ ਆਪਾਂ ਇਜਾਜ਼ਤ ਲੈਂਦੇ ਹਾਂ ਇੱਕ ਵਾਰੀ, ਅਤੇ ਫਿਰ ਜੇ ਅੱਗੇ ਸਵਾਲ ਆਪਣੇ ਸੰਗਤਾਂ ਦੇ ਆਉਣਗੇ, ਆਪਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਾਂਗੇ, ਇਹ ਵੀ ਆਪਾਂ ਨੂੰ ਟਾਈਮ ਦੇਣਗੇ ਜੀ।
ਹਾਂਜੀ ਹਾਂਜੀ, ਜ਼ਰੂਰ ਜੀ।
ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।